ਸਤਿ ਸ੍ਰੀ
ਆ ਗਈ ਟਰਾਲੀ।
ਟਰਾਲੀ ਚੱਕ ਕੇ ਮਾਰੋ ਮੇਰੇ ਥੱਲੇ।
ਚਲੋ ਇੱਥੇ ਰੱਖ ਦੋ।
ਯਾਰ ਤੁਸੀਂ ਗੱਡੀ 'ਚ ਵੜਾਉਣਾ ਇੱਧਰ ਨੂੰ ਰੱਖੋ ਨਾ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome back my new vlog. ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਤੇ ਸਵੇਰ ਦੀ ਸ਼ੁਰੂਆਤ ਹੋ ਚੁੱਕੀ ਆ।
ਸਹਿਜ ਅਮਨ, ਸਹਿਜ ਇਹਨਾਂ ਦਾ ਨਾਮ ਆ ਤੇ ਅੱਛਾ ਸਹਿਜ ਮੇਰੀ ਬੇਟੀ ਦਾ ਨਾਮ ਆ, ਅਮਨ ਇਹਨਾਂ ਦਾ ਨਾਮ ਆ ਤੇ ਮੇਰਾ ਨਾਮ ਕਮੈਂਟ ਬਾਕਸ ਵਿੱਚ ਦੱਸਿਓ ਜੀ, ਕਿਸੇ ਨੇ ਵੀ ਨੀ ਦੱਸਣਾ।
ਅਮਨ, ਅਮਨ ਮੇਰਾ ਨਾਮ ਤੇ ਇੱਕ ਜਾਣਾ ਹੋਰ ਆ, ਉਹਦਾ ਵੀ ਦੱਸਿਓ। ਤੇ ਅੱਜ ਅਸੀਂ ਚੱਲੇ ਆ ਸਵੇਰੇ ਸਵੇਰੇ।
ਹੂੰ
ਮੰਮੀ ਹੁਣੀ ਚਲੇ ਗਏ ਆ, ਮੰਮੀ ਹੁਣੀ ਚਲੇ ਗਏ ਸਵੇਰ ਦੇ ਸੱਤ ਵਜੇ ਗਏ, ਅੱਠ ਵਜੇ, ਨੌ ਵਜੇ ਮੰਮੀ ਹੁਣੀ ਗਏ।
ਇੱਥੇ ਕਰ। ਸਾਡੇ ਅੱਜ ਘਰ ਦੇ ਤੁਹਾਡੇ ਸਾਹਮਣੇ ਗਏ ਆ ਸਾਰੇ ਜਾਣੇ। ਪ੍ਰੋਬਲਮ ਇੱਕ ਆ ਗਈ ਆ ਥੋੜਾ ਜਿਹਾ, ਜਿੱਦਾਂ ਸਾਡੀ ਮਾਸੀ ਹੁਣਾਂ ਦਾ ਐਕਸੀਡੈਂਟ ਹੋ ਗਿਆ ਆ ਤੇ ਉੱਥੇ ਗਏ ਆ ਸਵੇਰ ਦੇ ਉਹ, ਤੇ ਹੁਣ ਆਪਾਂ ਵੀ ਚੱਲੇ ਆ ਉੱਥੇ, ਦੇਖਦੇ ਜਾ ਕੇ ਕੀ ਕੰਡੀਸ਼ਨ ਹੈਗੀ ਆ ਤੇ
ਨਾਲੇ ਤੁਹਾਨੂੰ ਦੱਸਦੇ ਆ ਕਿੱਦਾਂ ਹੋਇਆ ਉਹ।
ਕਿੱਦਾਂ ਹੋਇਆ ਕਿੱਦਾਂ ਨਹੀਂ ਹੋਇਆ ਜਾ ਕੇ ਦੱਸਦੇ ਆ। ਤੇ ਘਰ ਦੇ ਉੱਥੇ ਗਏ ਆ ਸਵੇਰ ਦੇ ਤੇ ਹੁਣ ਆਪਾਂ ਵੀ ਚੱਲੇ ਆ। ਤੇ ਮੰਮੀ ਹੁਣੀ ਤਾਂ ਪਹਿਲੇ ਦੇ ਚਲੇ ਗਏ ਸਵੇਰ ਦੇ ਹੀ, ਹੁਣ ਆਪਾਂ ਚੱਲੇ। ਨਾਲੇ ਮੈਂ ਕਿਹਾ ਕੁੜੀ ਨੂੰ ਸਕੂਲੋਂ ਚੱਕ ਲਾਂਗੇ ਤੇ ਨਾਲੇ ਆਪਾਂ ਜਾਵਾਂਗੇ ਖਬਰ ਨੂੰ, ਜਾ ਕੇ ਦੇਖਦੇ ਆ ਕੀ ਕੰਡੀਸ਼ਨ ਆ। ਤੇ ਤੁਸੀਂ ਇੱਦਾਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ, ਵੀਡੀਓ ਨਾਲ ਬਣੇ ਰਹੋ। ਚਲੋ ਜੀ
ਆ ਦੱਸੋ, ਫੜੋ।
ਬਹਿ ਜਾ। ਲਓ ਜੀ ਇੱਧਰ ਆਏ ਆਪਾਂ।
ਅੱਛਾ ਕਿੱਥੇ ਆਈ ਆ?
ਬਹਿ ਜਾ।
ਕੀ?
ਆ ਤਾਂ ਉਹੀ ਤਾਂ ਮੈਂ ਚੁੰਨੀ ਦਿਖਾ ਦੀ ਹੁੰਦੀ ਨਾ।
ਅੱਛਾ ਏਦਾਂ
ਗੱਬੇ ਟੁੱਟੇ ਹੋਏ।
ਉਹ ਮੈਂ ਚੁੰਨੀ ਥੋੜੀ ਪਤਲੀ ਸੀ ਤਾਂ ਟੋਟੇ ਹੋ ਗਏ।
ਆਹੋ, ਆ ਦੇ ਆ ਦੇ ਆ ਦੇ, ਆ ਆ ਚੈਨ ਚ ਆ ਗਈ ਸੀਗੀ
ਆ
ਹਾਂ,
ਆਹ, ਤੇ ਇਹਦੇ ਜਿਹੜੇ ਆ ਆ ਮੇਰੇ ਸਿਰ ਤੇ ਗਲ ਚ ਰਹਿ ਗਈ ਆ ਹੈਗੀ।
ਜੇ ਕਿਤੇ ਮਾਸੀ ਦੁਪੱਟਾ ਹੁੰਦਾ ਨਾ ਏਦਾਂ ਲਾਈ ਫਟਣਾ ਵੀ ਨਹੀਂ ਸੀ ਜਿੱਦਾਂ ਤੁਸੀਂ ਲਿਆ,
ਫਟਣਾ ਨੀ, ਸੱਚੀ ਨਹੀਂ ਸੀ ਫਟਣਾ,
ਆ ਦੇਖੋ ਦੋਸਤੋ,
ਇਹ ਨਹੀਂ ਫਟਣਾ ਸੀ।
ਸੱਚੀ ਨਹੀਂ ਸੀ ਫਟਣਾ ਹਨਾ।
ਆਹ ਪਤਲੀ ਕਰਕੇ ਫਟ ਗਈ ਇਹ।
ਪਤਲੀ ਕਰਕੇ ਫਟ ਗਈ ਇਹ ਚੁੰਨੀ।
ਹਾਂ,
ਚੁੰਨੀ ਫਸ ਗਈ ਜੀ ਬੁਲਟ ਦੇ ਵਿੱਚ, ਤੇ ਤੁਸੀਂ ਵੀ ਸਾਰਿਆਂ ਨੇ ਆਪਣਾ ਖਿਆਲ ਰੱਖੋ ਤੇ ਚੁੰਨੀ ਜਿਹੜੀ ਸੰਭਾਲ ਕੇ ਬੈਠਿਆ ਕਰੋ ਮੋਟਰਸਾਈਕਲ ਤੇ। ਦੇਖ ਲਓ ਹੁਣ ਕਿੱਦਾਂ ਦਿੱਕਤ ਆਈ ਆ, ਗਲੇ 'ਚ ਲਪੇਟ ਹੋ ਕੇ ਗਲਾ ਗਲਾ ਸਾਰਾ ਹੀ ਛਿੱਲ ਹੋ ਗਿਆ।
ਜ਼ਿਆਦਾ ਕਰ ਜਨਾਨੀਆਂ ਆਹ ਗੁੱਡਾ ਹੀ ਮੰਗੀ ਜਾਂਦੀ ਦੱਸ।
ਹੁਣ ਆਪਾਂ ਵਿੱਚ ਵਿੱਚ ਦਿਖਾ ਨਹੀਂ ਸਕਦੇ ਕਿਉਂਕਿ ਬਲੱਡ ਜਿਹੜਾ ਖੂਨ ਆਪਾਂ ਦਿਖਾ ਨਹੀਂ ਸਕਦੇ ਇਹਦੇ ਉੱਪਰ, ਬਲੱਡ ਜਿਹੜਾ ਆਪਾਂ ਵੀਡੀਓ 'ਚ ਦਿਖਾ ਨਹੀਂ ਸਕਦੇ ਕਿਸੇ ਦੇ ਵੀ।
ਲੈ ਚੱਕ ਮੁੰਡੇ।
ਤੇ ਇਸ ਕਰਕੇ ਸਾਰਿਆਂ ਨੇ ਆਪੋ ਆਪਣਾ ਖਿਆਲ ਰੱਖੋ ਤੇ ਚੁੰਨੀ ਦਾ ਖਿਆਲ ਰੱਖੋ ਖਾਸ ਕਰਕੇ। ਆਹ ਜੱਸੂ ਇੱਧਰ ਖੇਲਣ ਦੇ ਗੁੱਡਿਆਂ ਨਾਲ।
ਕੋਈ ਦਿੱਤਾ ਜੈਸਾ ਹੀ ਹੋ ਗਿਆ ਜਿਹੜਾ ਸੱਟਾਂ ਮਾਰ ਲੱਗ ਮਾੜੀਆਂ ਥੋੜੀਆਂ ਲੱਗੀਆਂ, ਰਗੜਾਂ ਹੀ ਲੱਗੀਆਂ, ਬਚਾਅ ਹੋ ਗਿਆ, ਨਹੀਂ ਤਾਂ ਕਿੰਨਾ ਔਖਾ ਹੋ ਜਾਣਾ ਸੀਗਾ।
ਨਹੀਂ, ਓਏ।
ਇੱਕ ਸ਼ੂਗਰ ਦੇ ਮਰੀਜ਼ ਹੋ,
ਆਹੋ।
ਹਾਂ, ਸ਼ੂਗਰ ਉਤੋਂ ਤੁਹਾਨੂੰ ਤੇ ਉਹ ਕਿਸੇ ਨੇ ਹੱਥ ਨਹੀਂ ਪਾਉਣਾ, ਕਹਿਣਾ ਉਹਨੂੰ ਪਹਿਲੇ ਕੰਟਰੋਲ ਕਰੋ ਸ਼ੂਗਰ ਨੂੰ।
ਹੈ ਨਾ, ਉਹੀ ਤਾਂ ਗੱਲ ਆ। ਪਹਿਲੇ ਉਹ ਸ਼ੂਗਰ ਨੂੰ ਕੰਟਰੋਲ ਕਰੋ, ਸੱਟਾਂ ਕਿੰਨ ਦੇਖਣੀਆਂ ਉੱਥੇ ਮੇਰੀਆਂ।
ਉਹੀ ਤਾਂ ਗੱਲ ਆ।
ਉਹੀ।
ਇੱਕ ਜ਼ਖਮ ਭਰਦਾ ਵੀ ਨੀ ਛੇਤੀ ਸ਼ੂਗਰ ਵਾਲਿਆਂ ਦਾ।
ਹਾਂ, ਪਰ ਇੰਨਾ ਹੈ ਵੀ ਮੇਰੇ ਆਰਾਮ ਆ ਜਾਂਦਾ ਹੈ।
ਆ ਅੱਛਾ।
ਸ਼ੂਗਰ ਵੀ ਕਈ ਤਰ੍ਹਾਂ ਦੀ ਹੈ, ਇਹ ਇੱਕ ਤਰ੍ਹਾਂ ਦੀ ਸ਼ੂਗਰ ਨਹੀਂ ਹੈਗੀ।
ਹਾਂ।
ਇੱਕ ਹੁੰਦਾ ਜ਼ਖਮ ਨੂੰ ਆਰਾਮ ਨਹੀਂ ਹੁੰਦਾ।
ਤੁਹਾਡੀ ਘਟਦੀ ਵੱਧਦੀ ਹੈ ਨਾ, ਇੱਕੋ ਇੱਕੋ ਲੈਵਲ ਤੇ ਰਹਿੰਦੀ ਹੈ?
ਘਟਦੀ ਵੱਧਦੀ ਸੀ, ਹੁਣ ਤਾਂ ਮੈਨੂੰ ਉਹਨਾਂ ਨੇ ਇੰਜੈਕਸ਼ਨ ਦੇ ਦਿੱਤੇ ਸੀਗੇ।
ਅੱਛਾ, ਇਹ ਵੀ ਬੀਪੀ ਵਾਂਗੂ ਹਿਸਾਬ ਹੈ ਇਹਦਾ ਵੀ।
ਹਾਂ, ਇੰਜੈਕਸ਼ਨ ਦੇ ਦਿੱਤੇ ਸੀ ਮੈਨੂੰ ਉਹਨਾਂ ਨੇ ਵੀ ਤੁਸੀਂ ਇੱਕ ਰੋਜ਼ ਦਾ ਲਾਇਆ।
ਫਿਰ ਇਹ ਕਿੱਦਾਂ ਪਤਾ ਲੱਗਦਾ ਲੈ ਘਟ ਜਾਂਦੀ ਵੱਧ ਜਾਂਦੀ?
ਮੈਂ ਮਸ਼ੀਨ ਰੱਖੀ ਹੋਈ, ਚੈੱਕ ਕਰਦੀ ਹਾਂ।
ਅੱਛਾ।
ਖਾਣਾ ਪੀਣਾ ਨਾ ਮਿੱਠਾ, ਇੰਜੈਕਸ਼ਨ ਲਾਓ ਫੇਰ ਖਾਓ, ਏਦਾਂ ਵੀ ਆ।
ਹਾਂ, ਨਹੀਂ।
ਪਤਾ ਨੀ ਉਹ ਦੀਦੀ ਗੱਲ ਕਰਦੇ ਸੀ ਬਾਹਰ ਵਾਲੀ, ਉਹਨਾਂ ਦੀ ਭਾਬੀ ਪ੍ਰੈਗਨੈਂਟ ਸੀ ਤੇ ਉਹ ਇੰਜੈਕਸ਼ਨ ਲਾ ਕੇ ਫੇਰ ਕੁਛ ਖਾਂਦੀ ਪੀਂਦੀ ਸੀ।
ਹਾਂ ਹਾਂ,
ਹਮ, ਉਹਨੂੰ ਸ਼ੂਗਰ ਸੀ।
ਤਾਂ ਮੈਨੂੰ ਵੀ ਜਦੋਂ ਜੋਤੀ ਹੋਣ ਵਾਲੀ ਸੀ, ਮੈਂ ਵੀ ਇੰਜੈਕਸ਼ਨ ਹੀ ਲਾਉਂਦੀ ਸੀ।
ਆਹੋ, ਕਹਿੰਦੇ ਇੰਜੈਕਸ਼ਨ।
ਉਹ ਸ਼ੂਗਰ ਦੇ ਹੁੰਦੇ ਇੰਜੈਕਸ਼ਨ।
ਆਹੋ, ਕਹਿੰਦੇ ਸ਼ੂਗਰ ਦੇ ਇੰਜੈਕਸ਼ਨ ਹੁੰਦੇ, ਪਹਿਲਾਂ ਉਹ ਲਾਵੋ, ਕਹਿੰਦੀ ਉਹ ਪਹਿਲਾਂ ਲਾਉਂਦੀ ਆ ਫੇਰ ਕੁਛ ਖਾਂਦੀ ਪੀਂਦੀ ਆ।
ਹੂੰ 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 ਹੂੰ।
ਮੈਂ ਤਾਂ
ਤੇ ਹੁਣ ਤਾਂ ਮੈਂ ਖਾਣ ਪੀਣ ਤੇ ਬਹੁਤ, ਸਵੇਰ ਨੂੰ ਮੈਂ ਬੇਸਣ ਦਾ ਪੂੜਾ ਖਾਂਦੀ ਸੀਗੀ
ਫੇਰ ਕੀ ਕੀ ਆ?
ਅੱਛਾ।
ਤੇ ਸ਼ਾਮ ਨੂੰ ਸ਼ੂਗਰ ਫਰੀ ਆਟਾ ਲਿਆਂਦਾ ਆ, ਉਹ ਇੱਕ
ਥੱਲੇ ਰਹਿ ਗਈ।
ਅੱਛਾ।
ਰੋਟੀ ਖਾਣੀ, ਇੱਕ ਰੋਟੀ ਖਾਣੀ, ਜ਼ਿਆਦੇ ਨਹੀਂ।
ਅੱਛਾ। ਅੱਛਾ।
ਜੇ ਦੋ ਖਾ ਲੈਂਦੀ ਸੀ ਤਾਂ ਸ਼ੂਗਰ ਵੱਧ ਜਾਂਦੀ ਸੀ।
ਉਹਨਾਂ ਦੀ।
ਨਹੀਂ, ਦੂਸਰੇ ਆ ਆਟੇ ਨਾਲ।
ਅੱਛਾ, ਇਹ ਆਟੇ।
ਇਹ ਆਟਾ ਹੀ ਛੱਡ ਦਿੱਤਾ ਮੈਂ ਹੁਣ ਖਾਣਾ।
ਲੈ,
ਅੱਛਾ।
ਬੇਸਣ ਦਾ ਪੂੜਾ ਬਣਾ ਲੈਣਾ ਤੇ ਉਸ ਸ਼ੂਗਰ ਫਰੀ ਆਟੇ ਦੀ ਰੋਟੀ ਬਣਾ ਲੈਣੀ।
ਅੱਛਾ।
ਚਾਹ ਬਿਲਕੁਲ ਫਿੱਕੀ, ਪੱਤੀ ਕੱਢ ਕੇ, ਸੌਂਫ ਜਵੈਣ ਕੱਢ ਕੇ ਉਹ ਪੀਣੀ।
ਹਾਂ।
ਉਹ ਕੀ ਕੋ ਸਵਾਦ ਵੀ ਨਹੀਂ ਹੁੰਦਾ ਨਾ, ਕੀ ਕਰਨਾ।
ਹੂੰ, ਹੁਣ ਸਗੋਂ ਨਿਆਣੇ ਵੀ ਨਿਆਣੇ ਕਹਿੰਦੇ ਤੂੰ ਸਵਾਦ ਨਾ ਦੇਖ, ਤਾਂ ਤੂੰ ਹੁਣ ਆਪਣੀ ਸਿਹਤ ਦੇਖ,
ਵਾਹਿਗੁਰੂ ਕੀ। ਹਾਂ, ਸਹੀ ਗੱਲ ਆ।
ਉਹੀ ਤਾਂ ਗੱਲ ਆ।
ਤੇ ਤੂੰ ਹਜੇ ਨਿਆਣੇ ਵੀ ਵਿਆਹੁਣੇ ਆ, ਹਜੇ ਕੋਈ ਵਿਆਹ ਵੀ ਨਹੀਂ ਹੈਗਾ, ਤਾਂ ਤੂੰ ਨਾ ਸ਼ੂਗਰ ਤੇ ਕੰਟਰੋਲ ਕਰ, ਖਾਣ ਪੀਣ ਦਾ ਨਾ
ਉਹੀ ਤਾਂ ਗੱਲ ਆ।
ਸਹੀ ਗੱਲ ਆ, ਹਾਂ, ਇਹ ਤਾਂ ਗੱਲ ਹੈ।
ਦੇਖ। ਸਵੇਰ ਨੂੰ ਮੇਥੀ ਦਾ ਪਾਣੀ ਪੀਣਾ, ਬਦਾਮ ਭਿੱਜਣੇ ਪਾਏ ਉਹ ਖਾਣੇ।
ਅੱਛਾ।
ਆ ਕੁੜੀ ਲਿਖ ਕੇ ਲਿਸਟ ਜਿਹੀ ਫਰਿੱਜ ਦੇ ਮੂਹਰੇ ਲਾ ਗਈ ਹੋਆ
ਅੱਛਾ।
ਹਾਂ ਹਾਂ
ਵੀ ਆਹ ਆਹ ਖਾ ਤੇ ਆਹ ਆਹ ਬਣਾ।
ਹੈਂ।
ਹਾਂ, ਲਿਖ ਕੇ ਲਾ ਲਈ।
ਲਿਖ ਕੇ ਫਰਿੱਜ ਦੇ ਮੂਹਰੇ ਲਾ ਗਈ ਹੋਆ।
ਅੱਛਾ।
ਆ ਲੈ।
ਰੀਤੂ ਕਹਿੰਦੀ ਮੰਮੀ ਪਰਹੇਜ਼ ਕਰ, ਛੱਡ ਦੇ ਹੁਣ ਸਾਰਾ ਕੁਝ ਖਾਣਾ ਪੀਣਾ, ਸਾਰੀ ਉਮਰ ਕਹਿੰਦੀ ਖਾਧਾ ਹੀ ਆ।
ਫਿਰ ਬਿਮਾਰੀ ਕਰਕੇ ਕਹਿੰਦੇ ਆ, ਹੋਰ ਕੀ ਕਰਨਾ ਫਿਰ
ਉਹੀ ਗੱਲ ਆ।
ਆ
ਹੁਣ।
ਛੱਡਣਾ ਵੀ ਪੈਂਦਾ ਹੀ ਹੈ, ਕੀ ਕਰ ਲੈਣਾ।
ਛੱਡਣਾ ਪੈਂਦਾ ਅੜੀਏ।
ਫਿਰ ਸ਼ੂਗਰ ਏਦਾਂ ਦੀ ਫਿਰ ਜਿਹੜਾ ਹਟਦੀ ਵੀ ਹੈ ਨਹੀਂ ਉਦਾਂ, ਇਹ ਹਟਦੀ ਵੀ ਜਦ ਹੋ ਜਾਂਦੀ ਆ।
ਮੈਂ ਇੰਨੀ ਦਵਾਈ ਖਾਂਦੀ, ਤੂੰ ਕਹਿੰਦੀ ਆਪਣੇ ਮਹੀਨੇ ਦੀ ਦਵਾਈ ਲਿਆਂਦੀ ਹੈ ਇੰਨੀ ਸਾਰੀ ਆ।
ਆਹ ਤਾਂ ਫਿਰ ਹਟਦੀ ਫਿਰ ਨਹੀਂ ਇਹ ਦੇਖ।
ਅੱਛਾ।
ਕਿੰਨੇ ਦੀ ਆਈ ਆ? ਤਿੰਨ ਹਜ਼ਾਰ ਦੀ। ਐਵੇਂ ਨਹੀਂ ਲੱਗਾ ਸਾਡਾ ਵਿੱਚ ਹੀ ਆਹ ਦੇਖ ਲਾ ਖੋਲ ਕੇ।
ਇਹ ਕੀ ਆ? ਲੈ।
ਲਓ ਵੀ ਜੱਸੂ ਨੂੰ ਗਿਫਟ ਮਿਲ ਗਿਆ।
ਤੇ ਕਹਿੰਦੀ ਮੰਮੀ ਕੁੜੀ ਨੂੰ ਦੇਣਾ, ਮੈਂ ਜਿੱਦਣ ਆਉਣਗੇ ਤੂੰ ਉਦਣ ਦੇਣਾ ਸੀ ਪ੍ਰੋਗਰਾਮ ਤੇ ਇਹ ਚੁੱਕ ਕੇ ਰੱਖਿਆ ਹੋਇਆ ਸੀਗਾ।
ਅੱਛਾ। ਅੱਛਾ।
ਤੇ ਮੈਂ ਕਿਹਾ ਵੀ ਚੱਲ ਜਿੱਦਣ ਇਹ ਪੜਨ ਵਾਸਤੇ ਮੂਹਰੇ ਰੱਖ ਕੇ,
ਹੈਗਾ ਕੀ ਆ ਇਹ? ਅੱਛਾ। ਅੱਛਾ।
ਓ ਜੱਸੂ।
ਹੂੰ ਮੂਹਰੇ ਰੱਖ ਕੇ ਨਾ ਪੜਨ ਵਾਸਤੇ ਏਦਾਂ
ਉਹ ਆ।
ਅੱਛਾ ਅੱਛਾ।
ਅੱਛਾ ਅੱਛਾ।
ਹਾਂ ਏਦਾਂ ਇਹ ਟਾਈਮ ਆ,
ਅੱਛਾ ਅੱਛਾ।
ਸਟੱਡੀ।
ਅੱਛਾ।
ਇੱਥੇ ਪੈਨ ਪੁੰਨ ਰੱਖ, ਇੱਥੇ ਪੈਨ ਪੁੰਨ ਰੱਖ ਲਓ, ਏਦਾਂ ਕਾਪੀ ਕੂਪੀ ਰੱਖ ਲਓ ਲਿਖਣ ਨੂੰ
ਅੱਛਾ। ਅੱਛਾ। ਹਾਂ।
ਅੱਛਾ, ਆ ਪੜ੍ਹਾਈ ਵਾਸਤੇ ਆ ਲੈਦਰ ਦਾ।
ਏਦਾਂ ਆ ਪੜ੍ਹਾਈ ਵਾਸਤੇ ਹਨਾ।
ਹਮ।
ਬੜਾ ਵਧੀਆ ਲੈਦਰ ਲੱਗੀ।
ਹੂੰ ਅੱਛਾ, ਇੱਦਾਂ ਰੱਖ ਕੇ ਇਹਦਾ ਫੜੀ ਜਾ, ਇਹਦੇ ਚੀਜ਼ਾਂ ਰੱਖ ਲਓ।
ਹੂੰ ਜਿੱਦਾਂ ਬੈੱਡ ਤੇ ਬੈਠੇ ਆ ਜਾਂ ਕਿਤੇ ਵੀ।
ਹੂੰ ਸ਼ਹਿਰ ਹੀ ਭਰ ਤੂੰ ਹਲੇ ਦਾ।
ਆਹ ਇਸ ਦੀਦੀ ਲਈ
ਹੂੰ
ਆਹ ਵਧੀਆ ਚੀਜ਼ ਆ।
ਉਹ ਕਹਿੰਦੀ ਬਾਓ, ਉਹ ਤਾੜੀ ਮਾਰ।
ਹੂੰ। ਆਪਾਂ ਵੀ ਵਰਤ ਸਕਦੇ ਹਾਂ ਕੋਈ ਕੰਮ ਕਰਨਾ ਹੋਵੇ ਤਾਂ। ਵਾਹ। ਲਓ ਜੀ, ਅੱਜ ਆਪਾਂ ਆਏ ਮੰਮੀ ਦੀ
ਤੇ ਫੜਾ ਚੂੜੀਆਂ ਫੜਾ ਉੱਥੇ, ਮੈਂ ਨਹੀਂ ਏਦਾਂ ਲੈ ਕੇ ਜਾਣੀ ਚੂੜੀਆਂ ਪਾ ਕੇ।
ਮੰਮੀ ਦੀ ਭੈਣ ਕੋਲ ਤੇ ਸਾਡੀ ਮਾਸੀ ਆ ਜੀ, ਤੇ ਮਾਸੀ ਸਾਡੀ ਤੇ ਲੱਗ ਗਈਆਂ ਜੀ
ਚੂੜੀਆਂ ਫੜਾ ਦਾਦੀ ਨੂੰ।
ਆਹ ਰੱਖ ਲੈ ਡੱਬਾ।
ਸੱਟਾਂ ਤੇ ਖਬਰ ਨੂੰ ਆਏ ਅੱਜ।
ਆ
ਤੇ
ਉਹ ਨਹੀਂ।
ਉਹ ਚ ਉਹ ਆ ਬੋਰਡ ਜਿਹਾ ਉਹ ਪੜਨ ਵਾਲਾ
ਬੋਰਡ ਜਿਹਾ ਕੁੜੀ ਨੂੰ ਪੜ੍ਹਨੇ ਨੂੰ।
ਅੱਛਾ ਅੱਛਾ।
ਗਲੇ ਤੇ ਇੱਥੋਂ ਗਲਾ ਇੱਦਾਂ ਛਿੱਲ ਹੋ ਗਿਆ ਆ, ਬਾਕੀ ਬਾਹਾਂ ਤੇ ਗੋਡਿਆਂ ਤੇ ਸਾਰੇ ਪਾਸੇ ਲੱਗੀਆਂ ਸੱਟਾਂ ਤੇ ਬਚਾਅ ਆ।
ਆ ਪਾ ਲਓ ਵਿੱਚ।
ਤੇ ਤੁਸੀਂ ਵੀ ਸਾਰੇ ਜਾਣੇ ਜਿਹੜੇ ਚੁੰਨੀ ਆ ਸੰਭਾਲ ਕੇ ਮਗਰ ਬੈਠਿਆ ਕਰੋ, ਚੁੰਨੀ ਦੇ ਨਾਲ ਹੋਇਆ ਕੰਮ ਖਰਾਬ ਇਹ। ਚਲੋ ਉੱਠੋ,
ਲਿਆਓ ਲਿਆਓ।
ਉਹਦਾ ਮਾਸੀ ਤਾਂ ਫੜ ਕੇ ਕਹਿੰਦੇ ਪਤਾ ਨਹੀਂ ਕਿੱਦਾਂ ਹੋਣਾ ਜਿਹੜਾ ਕੰਮ ਜਦੋਂ।
ਵਿੱਚ ਪਾਉਣੀ ਆ।
ਚਲੋ ਠੀਕ ਆ ਮਾਸੀ।
ਚੰਗਾ ਪੁੱਤ, ਚੰਗਾ ਚੰਗਾ।
ਆ ਤੂੰ ਚੰਗਾ ਜਾ ਚੰਗਾ।
ਤੇਰੇ ਰਸੂ ਚ ਤੇਰੇ ਮੈਂ ਅੰਦਰ ਲੈ ਕੇ ਜਾਣੀ ਸੀ, ਦਾਦੀ ਆਪੇ ਲਿਆਊਗੀ, ਦਾਦੀ ਨੂੰ ਦੇ ਦੇ।
ਮੈਂ ਆਉਂਗੀ। ਇੰਨਾ ਇੰਨਾ ਕੁ ਲੈ ਜਾ, ਇੰਨੇ ਨਹੀਂ ਮਿਲਣਾ, ਲੈ ਜਾ ਫੜ ਲੈ ਜਾ।
ਦਾਦੀ ਲੈ ਆਉਣਾ ਆਪੀ ਪੁੱਤ, ਆ ਜਾ।
ਚਲੋ ਚੰਗਾ ਵੇ, ਚੰਗਾ ਚੰਗਾ ਵੇ ਮਾਸੀ, ਧਿਆਨ
ਚਲੋ ਠੀਕ ਆ ਮਾਸੀ, ਚੰਗਾ ਫਿਰ, ਖਿਆਲ ਰੱਖੋ ਆਪਣਾ।
ਧਿਆਨ ਨਾਲ ਜਾਇਆ ਕਰ ਤੂੰ ਵੀ ਜ਼ਰੂਰ।
ਹੋਰ।
ਹੂੰ।
ਚਲੋ ਠੀਕ ਆ,
ਆ ਇੱਥੋਂ ਤਾਂ ਫੜ ਲੈਂਦੀ ਆ।
ਚੰਗਾ ਵੇ ਡੈਡੀ, ਕਹਿੰਦੇ ਨਾਲ ਹੀ ਲੱਗ ਜਾਣੀ ਆ। ਮੈਂ ਤਾਂ ਕਹੀ ਜਾਣਾ
ਆ ਇਹਨੂੰ ਕਿੱਥੇ ਯਾਰ ਘੁਮਾਈ ਜਾਣਾ ਉੱਥੇ।
ਸਹਿਜ
ਲਓ ਜੀ, ਪੰਡਾਂ ਅੱਜ ਬੰਨ ਲਈਆਂ ਜੀ। ਪੰਡਾਂ ਜਿਹੜੀਆਂ ਆ ਇਹ ਗਰਮ ਕੱਪੜਿਆਂ ਦੀਆਂ ਬੰਨ ਲਈਆਂ ਆ, ਪਤਾ ਨਹੀਂ ਇਹ ਗਰਮ ਦੀਆਂ ਕਿ ਠੰਡੇ ਦੀਆਂ। ਗਰਮ ਗਰਮ ਕੱਪੜਿਆਂ ਦੀਆਂ ਇਹ ਪੰਡਾਂ ਬੰਨ ਕੇ ਤੇ ਇਹਨਾਂ ਨੂੰ ਧੋਵਾਂਗੇ। ਰਜਾਈਆਂ ਕੱਢ ਲਈਆਂ ਆ।
ਮੇਰੇ ਸਿਰ 'ਚ ਰਖਾਓ ਇਹਨੂੰ, ਉਧਰ ਰੱਖ ਕੇ ਆਵਾਂ।
ਤੇ ਅੱਜ ਆਪਣਾ ਵਿਚਾਰਾ ਸਿੰਗਰ rajvir jawanda,
ਚੱਕੋ ਇਸ ਦੁਨੀਆ 'ਚ
ਉਹਦੀਆਂ ਖਬਰਾਂ ਦੇਖਦੇ ਪਏ ਸੀਗੇ।
ਆਏ ਮਨ ਦਾ ਕੀ ਹੋਈ ਆ।
ਆ ਪੰਡ ਕਿਸੇ ਲਈ ਦੀ ਬੰਨ ਕੇ ਰੱਖੀ ਹੈ, ਖਬਰ ਦੇਖਣਾ ਆਪਾਂ। ਉਧਰੋਂ ਟੀਵੀ ਚੱਲਦਾ ਪਿਆ,
ਪਰੇ ਆ ਜਾ ਪਰੇ, ਉਹਦੇ ਚਲੋ।
ਡਿੱਗ ਨਾ ਜਾਈ। ਤੇ ਤੱਕ ਖੋਤਾ ਦਿਮਾਗ ਚਕਾਉਣੀ ਸੌਖੀ ਆ, ਸਿੱਟਤੀ ਜਿਹੜੀ।
ਚੱਕਣੀ ਸੌਖੀ ਆ, ਸੁੱਟਦੀ ਜਿਹੜੀ
ਹੂੰ। ਰੱਖਣੀ ਕਿੱਥੇ? ਐਦੀ ਚੱਕ ਲੈ ਇਧਰੋਂ। ਰੱਖਣੀ ਕਿੱਥੇ ਆ?
ਉਧਰ ਰੱਖ ਦੋ।
ਬੈੱਡ ਟੁੱਟ ਗਿਆ ਸਾਰਾ ਹੀ।
ਆਏ ਜਾਈ ਬਹੁਤ ਭਾਰੀ ਆ।
ਬੈੱਡ
ਅਰੇ ਗੱਡੀ ਬਣਾ।
ਰੇਲ ਗੱਡੀ ਦਾ ਬਣਾਤੀ ਥੱਲੇ
ਥੱਲੇ।
ਕੜੀਜ਼ ਹੋ ਗਿਆ ਸਾਰਾ ਹੀ ਉਹ।
ਹਮ ਬਾਹਰ ਬੈੱਡ ਬਾਹਰ ਕੱਢ ਬੰਦੇ ਪਏ ਆ।
ਇੱਧਰ ਲਾ ਲਓ ਕੰਧ ਨੂੰ, ਥੋੜਾ ਰੱਖ ਲਓ ਇੱਧਰ ਨੂੰ, ਇੱਧਰ ਨੂੰ ਆਪਾਂ
ਟੁੱਟ ਗਿਆ ਇਹ, ਐਵੇਂ ਰੱਖਿਆ ਅੰਦਰ।
ਤੇ ਆਹ ਹੱਥ ਪਾਉਣ ਨੂੰ ਥਾਂ ਇੱਧਰ ਜਾ ਕੇ ਇੱਧਰ
ਹੈਗਾ, ਟੁੱਟ ਗਿਆ ਉਹਦਾ।
ਹੱਥ ਪਾਉਣ ਨੂੰ ਜਗ੍ਹਾ ਇੱਧਰ।
ਚਲੋ ਇੱਥੋਂ ਪਾਵੋ
ਦਾਦੀ, ਆ ਦੇਖੋ, ਹਥੌੜੀਆਂ ਦਾਤੀ ਕੱਢਣ ਵਾਲਾ।
ਡਾਟ ਨਿਕਲ ਸਕਦੇ ਕਿ ਨਹੀਂ?
ਹਥੌੜੀ।
ਇਹਨੂੰ, ਖਿੱਚੋ ਮੰਮੀ ਮਾੜੇ ਇੱਧਰੋਂ।
ਇਹ ਤਾਂ ਬਣਾ
ਚਲੋ ਆਪਾਂ ਬਾਹਰ ਚੱਲੇ ਨੇ ਹੁਣ।
ਵੀ ਖਾਲੀ ਕਰਤਾ ਇਹਨੂੰ?
ਇਹ ਕੱਪੜੇ ਆ, ਫਿਰ ਕੱਢ ਕੇ ਜੋ ਕੱਪੜੇ ਇਹਨੂੰ।
ਨਾ।
ਖਾਲੀ ਨਹੀਂ ਕਰਨਾ ਉਹਨੂੰ ਬਸ। ਉੱਤੇ ਦੇਖਿਓ ਚ ਨਾ ਵੱਜੇ ਐਲਡੀ।
ਆਹ ਫੜੋ
ਚਲ ਛੱਡ ਕੱਢ।
ਜੀ। ਨਵੇਂ ਸਰਪ੍ਰਾਈਜ਼ ਦੀਆਂ ਤਿਆਰੀਆਂ ਸ਼ੁਰੂ ਹੋ ਗਈਆਂ ਆ, ਜੋ ਕਿ ਆਉਣਾ ਆ ਹਨਾ।
ਪਾਪਾ, ਪੀਂਘ ਲਾ ਲਓ ਉੱਥੇ।
ਬੈੱਡ ਕੱਢਤੇ ਆ ਘਰਦਿਆਂ ਦੇ ਬਾਹਰ ਬਾਹਰ।
ਜਿਹੜੀ ਉਰੇ ਲਾਈ ਸੀਗੀ।
ਡੋਣਾ ਕਾਹਤੋਂ ਇਹਨੂੰ?
ਉਹਨਾਂ ਤੇ ਕੱਲ ਲਾ ਲਓ।
ਹਾਏ, ਗਲਿਆ ਕਿੱਦਾਂ ਇਧਰੋਂ। ਓ ਇੱਧਰ ਦੇਖੋ ਅੰਮੀ, ਆ ਗਏ ਬਾਹਰ ਆਇਓ ਮਾੜਾ ਜਿਹਾ।
ਆਹ ਤਾਂ ਸਾਰਾ ਹੀ ਗਲਿਆ ਇਧਰੋਂ।
ਆਹ ਦੇਖੋ ਇੱਧਰਲੇ ਸਾਈਡ, ਇੱਧਰ ਦੇਖੋ।
ਇਹ ਪਰੇ ਹੋ ਜਾ ਇੱਥੋਂ।
ਹਾਂ, ਥੱਲੇ ਥੱਲੇ ਆਹ ਥੱਲੇ ਦੇਖੋ ਸਾਰਾ।
ਇਹ ਕਿੱਦਾਂ ਗਲ ਗਿਆ ਇਹਨੂੰ?
ਦਾਦੀ, ਉਹ ਮੇਰਾ ਸੂਟ
ਆਹ ਦੇਖ ਲੈ, ਤੇ ਸੂਟ ਲੱਗ ਦਿੱਤਾ ਸੀ ਜਿਹੜਾ
ਆਹ
ਇੰਨਾ ਵਧੀਆ ਸੂਟ ਆ ਇਹ।
ਪਾਇਆ ਹੈ ਨਹੀਂ।
ਧੋਵਾਂਗੇ ਇਹਨੂੰ। ਇਹਨਾਂ ਲਈ ਪਜਾਮੀ ਵੀ ਹੈਗੀ ਆ।
ਆਹੋ।
ਹਾਂ, ਉਹ ਜਿਹੜੀ ਸੀਗੀ ਫੁੱਲਾਂ ਵਾਲੀ ਮੈਂ ਲੱਗ ਗਈ।
ਲੈ
ਲੈ
ਤੂੰ ਲੈ ਲੈ ਇਹਨੂੰ।
ਆਹ ਗਲ ਗਿਆ ਸਾਰਾ ਹੀ। ਹਾਂ, ਥੱਲੇ ਟੁੱਟਾ,
ਆਹ ਤਾਂ ਤਾਂ ਬਹੁਤ ਬੁਰਾ ਹਾਲ ਆ।
ਥੱਲੇ ਵੀ ਟੁੱਟ ਗਿਆ।
ਉਦੋਂ ਹੀ ਟੁੱਟਿਆ।
ਹਾਂ ਲੈ,
ਕੱਪੜਿਆਂ ਤੇ ਨਹੀਂ ਫਰਕ।
ਥੱਲਾ ਲੱਗਣ ਵਾਲਾ ਹੋਇਆ ਇਹਦਾ।
ਮੰਮਾ, ਆ ਕਿੱਥੇ ਟੁੱਟ ਗਈ?
ਆਹ ਲੈ ਬੇਲਣਾ, ਬੇਲਣਾ ਲੱਭ ਗਿਆ।
ਬੇਲਣਾ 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 ਖਾਣਾ ਬੇਲਣਾ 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 ਬੇਲਣਾ, ਲਿਖਣਾ ਪੱਛਣਾ ਪੱਛਣਾ ਲਿਖਣਾ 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 ਲਿਖਣਾ।
ਮੇਰੇ ਰਾਮ ਰਾਏ ਮੇ ਤੁਮ ਸੰਤਾ ਕਾ ਸੰਤ ਤੇਰੇ, ਤੂੰ ਸੰਤਾ ਕਾ
ਚੱਕ ਨਹੀਂ ਹੁੰਦਾ ਪਰ ਹੁੰਦਾ ਮੈਨੂੰ।
ਸੰਤ ਤੇਰੇ। ਲੋ ਜੀ, ਬੈੱਡ ਟੁੱਟ ਗਿਆ।
ਮੈਂ ਤੋੜਨ ਦੀ।
ਮੇਰੇ ਰਾਮ ਰਾਏ, ਮੇਰੇ ਰਾਮ ਰਾਏ, ਤੂੰ ਸੰਤਾਂ ਕਾ ਸੰਤ ਤੇਰੇ। ਕੁਰਸੀ ਦੇ ਉੱਤੇ ਰੱਖ ਦੋ।
ਪਾਪਾ,
ਇੱਥੋਂ ਦੇਖੋ ਸੇਬ ਖਾਂਦੀ। ਤੂੰ ਸੰਤਾਂ ਕਾ ਸੰਤ ਤੇਰੇ ਮੇਰੇ ਰਾਮ ਰਾਏ, ਮੇਰੇ ਰਾਮ ਰਾਏ। ਬੈੱਡ ਦਾ ਥੱਲਾ ਦੇਖ ਲਓ।
ਅੱਜ ਦਾ ਇਹ
ਦਾਦੀ, ਉਹ ਜਿਹੜਾ ਸੀਗਾ ਗੁਜਰਾਤੀ।
ਇਹਨੂੰ ਜੀ ਦਸ ਸਾਲ ਹੋ ਗਏ, ਦਸ ਸਾਲ ਤੋਂ ਪਹਿਲਾਂ ਦਾ ਹੀ ਆ, ਮੇਰੇ ਵਿਆਹ ਤੋਂ ਪਹਿਲਾਂ ਦਾ। ਮੇਰੇ ਵਿਆਹ ਨੂੰ ਨੌ ਸਾਲ ਹੋ ਗਏ, ਉਹ ਤੋਂ ਪਹਿਲਾਂ ਦਾ ਆ ਕਿਤੇ ਪੰਜ ਸਾਲ, ਪੰਦਰਾਂ ਸਾਲ ਹੋ ਹੀ ਗਏ ਇਹਨੂੰ, ਹਨਾ। ਹੂੰ ਚੱਲ ਆਹ ਬੈੱਡ ਨੂੰ ਕਹਿੰਦੇ ਹੁੰਦੇ ਸੀ, ਕੀ ਕਹਿੰਦੇ ਹੁੰਦੇ ਆ ਬੈੱਡ ਨੂੰ? ਹੈ ਸਾਡਾ ਨੀ ਉਹ ਜੀ।
ਇਧਰ ਲਈ ਆ।
ਹਾਂ ਓਹੋ
ਇਹ ਉੱਧਰ ਖੜ ਨੂੰ ਘੁਣ ਬਹੁਤ।
ਯਾਰ, ਤੁਸੀਂ ਦੂਜੇ ਬੈੱਡ ਨੂੰ ਵੀ ਲਾ ਲੈਣਾ ਨਵੇਂ ਨੂੰ। ਹਾਂ, ਉਹ ਕੋਣ ਨਿਆਣੇ ਲੜ ਗਿਆ ਨਾ, ਉਹ ਚੱਕ ਲੋ ਉਹਨੂੰ। ਹਾਏ ਉਹ, ਹਾਂ
ਝਾੜੂ ਫੜਾ ਕਿੱਥੇ?
ਹਾਏ ਰੱਬਾ, ਕੋਣ ਕਿੰਨਾ
ਪਰੇ ਹੋ ਜਾਓ ਨਿਆਣਿਓ, ਪਰੇ ਹੋ ਜਾਓ,
ਯਾਰ, ਤੁਸੀਂ ਇੱਥੇ ਕਦੋਂ ਖਿਲਾਰਤਾ? ਏਦਾਂ ਨਾ ਕਰਿਓ ਹੁਣ। ਹਾਂ ਯਾਰ, ਏਦਾਂ ਨਹੀਂ ਕਰ, ਖਿਲਾਰਦਾ ਤੁਸੀਂ ਤੇ ਸਾਰੇ ਪਾਸੇ ਹੋ।
ਪਰੇ ਹੋ ਜਾਓ, ਪਰੇ। ਚੱਕ ਕੇ ਇੱਧਰ ਲੈ ਕੇ ਆਓ ਇਹਨੂੰ,
ਬਾਹਰ ਲਾ ਲੈ ਜੀ ਇਹਨੂੰ, ਬਾਹਰ ਹੀ ਬਾਹਰ ਲੈ ਜਾਓ ਗੇਟ ਤੋਂ, ਉੱਥੇ ਹੀ ਰੱਖ ਲੈਨੇ ਇਹਨੂੰ ਤੋੜ ਕੇ। ਯਾਰ ਕੌਣ ਨਿਆਣੇ ਲੜ ਜਾਣਾ
ਚੱਕ ਲਿਆ ਬਾਹਰ ਇਹਨੂੰ।
ਉੱਪਰ। ਇੰਨਾ ਢੇਰ ਡਿੱਗਿਆ ਥੱਲੇ।
ਫੜ ਚ- ਚੱਪਲਾਂ।
ਸਾਡੇ ਬੈੱਡ ਨੂੰ ਲੱਗ ਜਾਣੀ, ਉਹ ਤੁਹਾਡੇ ਨੂੰ ਵੀ ਲੱਗ ਜਾਣੀ, ਖਰਾਬ ਹੋ ਜਾਣੇ ਨਵੇਂ ਬੈੱਡ।
ਆ ਗਈ ਟਰਾਲੀ,
ਟਰਾਲੀ
ਟਰਾਲੀ ਗਈ।
ਚੱਕ ਕੇ ਮਾਰੋ ਮੇਰੇ ਥੱਲੇ ਨੂੰ।
ਚਲੋ ਇੱਧਰ ਆ ਜਾਓ।
ਯਾਰ ਤੁਸੀਂ ਗੱਡੀ 'ਚ ਵੜਾਉਣਾ, ਇੱਧਰ ਨੂੰ ਰੱਖੋ ਨਾ। ਹਾਂ ਇਹਨੂੰ ਲੈ ਉੱਥੇ ਖਿਲਾਰਤਾ ਗੇਟ ਮੂਹਰੇ।
ਗੱਦੂ।
ਉਧਰ ਨੂੰ ਚੱਕ ਕੇ ਮਾਰੋ ਇਹਨੂੰ।
ਦਾਦੀ ਇੱਧਰ ਬਾਲਣ ਇਕੱਠਾ ਕਰਦੀ ਹੈ। ਕੂਲ।
ਸਾਰੇ ਤਾਂ ਅੰਦਰ ਝਾੜ ਲਿਆ ਤੁਸੀਂ, ਘੁਣ ਗਿਆ।
ਅੰਦਰ ਆ ਦੇ ਦਿੱਤਾ।
ਹੋ ਏ ਉਧਰ ਨੂੰ ਖੇਤ ਵੱਲ ਨੂੰ ਪਾਣਾ ਹੀ, ਖੇਤ ਤੇ ਰਹਿਣੀਆਂ ਸੀ।
हाँ।
ਪਾਣੀ ਮਾਰੋ ਉੱਧਰ ਚੱਲਣਾ ਸਾਰਾ। ਇਹ ਧਰਤੀ ਸਾਰਾ।
और भी दो रहा है। ਇਹਦਾ ਨਾਮ ਸਾਫੀ। हम्म क्या कर रहे हो? मुझको पता नहीं लग रहा है। और पेंसिल नहीं बीच में रह गई।
ਸੁੰਡੀਆਂ ਦੇਖਿਆ ਹਾਲ।
ਪਾਪਾ, ਪੈਨਸਲ और
ਹਾਂ ਤਾਂ ਬਹੁਤ ਅੰਦਰ ਵੀ ਬਹੁਤ ਢੇਰ ਨਿਕਲਿਆ।
ਢੇਰ ਲੱਗਾ ਇਹਦਾ।
ਮੰਮਾ, ਔਰ ਪੈਨਸਲ ਪਈ ਉੱਥੇ ਗੋਲ ਜਿਹੀ।
ਗਲ ਤਾਂ ਗਿਆ ਸੀ ਸਾਰਾ। ਅੰਦਰ ਚੱਲ, ਅੰਦਰ ਚੱਲ, ਅੰਦਰ ਚੱਲ।
ਮੇਰੀਆਂ ਨੇ ਚੱਪਲਾਂ ਲੈ ਲਈਆਂ।
ਮੇਰੇ ਕੋਲ ਪਜਾਮੇ 'ਚ ਵੜ ਗਿਆ।
ਤੇਰੇ ਵੜ ਗਿਆ ਸਾਡੇ ਤੇ ਚੱਕਣ ਦੇ ਵੀ ਨੀ ਵੜਿਆ।
ਮੇਰੀਆਂ ਨੇ ਚੱਪਲਾਂ।
ਚੁੱਪ।
ਦਲੀਲ ਮੇਰਾ। ਮੰਮਾ, ਪੈਨਸਲ ਚੱਕ ਲਓ, ਉੱਥੇ ਪੈਨਸਲ ਆ। ਕੂਲ ਕੂਲ ਕੂਲ। ਕਹਿੰਦੀ ਨਾ ਕਰੋ, ਮੇਰੇ ਨਾਲ ਮਾਰਿਓ ਰਾਜੀ।
ਦੇਖਣਾ ਹੁਣ ਇੱਥੇ ਗੱਡੀ ਲੱਗਣੀ ਨਹੀਂ।
ਹਲੇ ਤੇ ਟੁੱਟੇ ਹਲੇ।
ਇੱਥੇ ਖਿਲਾਰਨਾ ਮੈਨੂੰ ਲੱਗਣਾ ਤੇ ਉਧਰ ਨੂੰ ਖਿਲਾਰ ਲਓ।
ਕਹਿੰਦੀ ਉਹਨੇ ਪੈਨਸਲ ਪਈ ਉੱਥੇ। ਕੀ ਲੈਣਾ ਤੂੰ? ਜਾ ਚੱਕਿਆ, ਜਾ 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 ਜਾ, ਆ ਜਾ ਆ ਜਾ।
ਚਲੋ ਇੱਥੇ ਰੱਖ ਦੋ ਭੰਨ ਭੁੰਨ ਕੇ।
ਕਿਉਂਕਿ ਕੌਣ ਲੱਗਣਾ ਇਹਨੂੰ ਅੰਦਰ ਨਾ ਬਾੜੀ ਉਹਲੇ।
ਉਹ ਉਹ ਚੱਕ ਲਾ, ਉਹ ਚੱਕ ਲਾ ਪਾਗਲ। ਉਹ ਉਹ ਵੀ ਉਹ ਵੀ ਲੈ। ਉਹ ਆ ਦੇਖੋ ਕੌਣ ਸੀ to my help, my to my to my to my help, to my
ਇੱਥੋਂ ਅਲੱਗ ਕਰੋ ਇਹਨੂੰ। ਹੋਰ
ਠੀਕ।
ਸਾਫ ਜਿਹਾ ਹੋ ਗਿਆ ਸੀ।
ਆ ਖਰਾਬ ਹੋ ਗਿਆ। ਓਏ ਹੋਏ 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 ਲੈ ਕੋਣ ਮੈਂ ਬਈ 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 ਬਾਈ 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 ਬਾਈ। ਆਈ ਈ ਆਈ ਆਈ ਪੈਨਸਲ ਵਿੱਚ ਆ ਉਹਦੇ ਨਾਲ ਨੂੰ ਨੂੰ ਨੂੰ
ਵਾਲ ਦੇ ਦੇ।
ਆੜਾ।
ਆ ਕੀ ਆ ਪਾਪਾ, ਸੁਣੀਆਂ ਗਈਆਂ। ਹੂੰ।
ਪਹਿਲਾਂ ਝਾੜੂ ਨਾ ਕਰ ਲਓ।
ਰਹਿਣ ਤੇ ਝਾੜੂ ਝੂੜੂ ਨਾਲ ਪਾਣੀ ਮਾਰ ਤੇ ਬਾਲਟੀ।
ਉਹ ਅੰਦਰ ਆਇਆ, ਅੰਦਰ ਆਇਆ।
ਆ ਆ ਕੀ ਆ? वो क्या है? ये क्या है? तू क्या है? तू क्या है? मैं क्या है? तू क्या है?